ਆ ਜਾਓ ਬਾਈ, ਆ ਜਾਓ ਕਿਰਾਂ, ਆਜੋ ਆਜੋ। ਬਾਈ ਦੇ ਜਾਨਵਰ ਦਿਖਾਉਣਾ ਤੁਹਾਨੂੰ, ਬਹੁਤ ਚੰਗੇ ਲੈ ਕੇ ਆਇਆ ਹੈਗਾ, ਬਹੁਤ ਵਧੀਆ ਚੰਗੀ ਬੇਲ, ਕੱਦ ਕਾਠ ਚੰਗਾ। ਲੈ ਵੀ ਚੰਗੀ ਤਰ੍ਹਾਂ ਦਿਖਾਈ ਜਾਈ ਭਾਈ ਕੈਮਰੇ ਵਾਲਿਆ। ਕੀ ਹਾਲ ਹੈ ਵੀਰੇ?
ਠੀਕ ਹੈ ਜੀ, ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਢਿਲਵਾਂ ਪਿੰਡ ਆ ਜੀ।
ਢਿੱਲਵਾਂ ਪਿੰਡ। ਪਹਿਲਾਂ ਵੀ ਬਾਈ ਮਿਲਦਾ ਰਹਿੰਦਾ, ਬਹੁਤ ਵਧੀਆ ਜਾਨਵਰ ਲਿਆਉਂਦਾ ਤੇ ਚੰਗੇ ਭਾਅ ਦੀ ਹੁੰਦੇ ਨੇਗੇ। ਆ ਉਰਾਂ ਕਰ ਲਾ ਬੱਕਰੀਆਂ ਆਇਆ। ਤੇ ਕਿੰਨੇ ਨਗ ਲਿਆਂਦੇ ਵੀਰੇ?
ਨਗ ਨੌ ਲਿਆਂਦੇ ਆ ਜੀ, ਦਸ ਲਿਆਂਦੇ ਸੀਗੇ, ਇੱਕ ਸੇਲ ਕਰਤਾ।
ਦਸ ਲਿਆਂਦੇ।
ਹਾਂ, ਨਹੀਂ, ਇਹ ਘਰ ਦੇ ਨੇ ਜੀ।
ਇਹ ਵਪਾਰ ਦੇ ਨੇ ਜਾਂ ਘਰ ਦੇ ਨੇਗੇ? ਤਾਂ ਘਰ ਦੇ ਨੇ।
ਹਾਂਜੀ।
ਕੀ ਮੁੱਲ ਵਾੜੀ ਆ?
ਇਹਦਾ ਪੈਂਹਠ ਹਜ਼ਾਰ ਆ ਜੀ।
ਪੈਂਹਠ ਹਜ਼ਾਰ।
ਹਾਂਜੀ।
ਕਿੰਨੇ ਸੂਏ ਦੇ ਤੇ ਬੱਕਰੀ ਨੇ ਪਹਿਲਾਂ?
ਸੂਏ ਦੋ ਦਿੱਤੇ ਜੀ ਨੇ।
ਦੋ ਦੇ ਤੇ।
ਹਾਂਜੀ।
ਆ ਲੈ, ਸਾਰੀਆਂ ਘਰ ਦੀਆਂ ਬੱਕਰੀਆਂ ਨੇ। ਫੁੱਲ ਗਾਰੰਟੀ ਲੈਵੇਂਗਾ ਕੋਈ ਵੀ ਚੀਜ਼ ਗੱਭਣ ਫੰਡਰ ਦੀ?
ਸਾਰੀਆਂ ਘਰ ਦੀਆਂ। ਹਾਂ ਹਾਂ, ਫੁੱਲ ਗਾਰੰਟੀ। ਹਾਂ ਹਾਂ ਹਾਂ, ਸਾਰੀ ਗਾਰੰਟੀ ਹੋਊਗੀ।
ਕਿੰਨੇ ਮਹੀਨੇ ਦੀ ਗੱਭਣ ਹੋਊਗੀ?
ਇਹ ਚਾਰ ਮਹੀਨਿਆਂ ਦੀ ਹੋਊ।
ਦੁੱਧ ਵਗੈਰਾ
ਦੁੱਧ ਹੈਗਾ ਜੀ ਚਾਰ ਲੀਟਰਾਂ ਦਾ।
ਚਾਰ ਲੀਟਰ।
ਹੂੰ।
ਆ ਲੈ ਬਈ, ਚਾਰ ਲੀਟਰ ਕਹਿੰਦਾ ਬਾਈ, ਬਾਕੀ ਪਤਾ ਨਹੀਂਗਾ ਮੌਕੇ ਤੇ ਵੱਧ ਘਾਟ। ਥਣ ਦਿਖਾਈ ਬਈ ਇੱਕ ਵਾਰੀ। ਇਹ ਆ ਚ ਲੇਵਾ ਪੂਰਾ ਵਧੀਆ ਨਾ, ਥਣ ਮੀਲਾ ਪੂਰਾ ਰਹਿੰਦਾ ਗਾ, ਪੂਰੀ ਉੱਤਰ ਦੀ ਠੰਡ 'ਚ ਸੂ ਪੈਣਾ ਨਾ।
ਹਾਂ ਹਾਂ, ਵਧੀਆ ਬਣਾਓ। ਹਜੇ ਤਾਂ ਮਹੀਨਾ ਰਹਿੰਦਾ ਜੀ ਇਹਦਾ। ਹਾਂ, ਇੱਕ ਮਹੀਨਾ ਰਹਿੰਦਾ ਇਹਦਾ। ਹਾਂ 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 ਜੀ, ਹਾਂ।
ਸਹੀ ਗੱਲ ਆ। ਬੰਨ੍ਹ ਦੇ ਬਾਈ ਇਹਨੂੰ ਵੀ ਝੋਲੇ ਨੂੰ। ਲੈ ਇਹ ਬੱਕਰੀ ਇੱਕ ਲੈ ਆ ਵੀ ਦਿਖਾ ਬਈ।
ਕੋਈ ਨੀ, ਚਲੋ।
ਆ ਲੈ, ਇਹਨੇ ਕਦੋਂ ਸੂਣਾਗਾ?
ਇਹਦਾ ਵੀ ਬਸ ਵੀਹ ਦਿਨ ਰਹਿੰਦੇ ਆ ਜੀ।
ਇਹਦੇ ਵੀਹ ਦਿਨ ਸੂਏ ਦੀ।
ਹਾਂਜੀ। ਸੂਏ ਦੀ ਇਹ ਵੀ ਤੀਜੇ ਆ ਜੀ।
ਤੀਜੇ ਦੰਦ ਤਾਂ ਨਹੀਂ ਕੋਈ ਬੁੱਢੀ ਤਾਂ ਨਹੀਂ ਹੈਗੀ?
ਹਾਂਜੀ। ਨਾ ਜੀ ਨਾ, ਦੇਖ ਦੰਦ ਦਿਖਾ ਦਿੰਦੇ ਆ।
ਬੁੱਢੀ ਕੋਈ ਵੀ ਨਹੀਂ ਹੈਗੀ।
ਨਹੀਂ ਨਹੀਂ,
ਮੁੱਲ ਇਹਦਾ ਪੈਂਹਠ ਹਜ਼ਾਰ।
ਇਹਦਾ ਵੀ ਪੈਂਹਠ ਹਜ਼ਾਰ ਰੁਪਇਆ ਜੀ। ਹਾਂਜੀ।
ਇਹਦਾ ਵੀ ਪੈਂਹਠ ਹਜ਼ਾਰ ਆ ਬਈ। ਲੱਗਿਆ ਕਿਆ ਬਈ ਇਹਨਾਂ ਤੇ?
ਇਹਨਾਂ ਤੇ ਲੱਗਿਆ ਕੁਛ ਨਹੀਂ ਜੀ।
ਹੂੰ, ਇਹਦੇ ਵੀ ਨਹੀਂ ਲੱਗੇਗਾ।
ਨਹੀਂ, ਕੁਛ ਨਹੀਂ ਲੱਗਿਆ।
ਠੀਕ ਹੈ, ਸਹੀ ਆ। ਛੱਡ ਦੇ ਇਹਨੂੰ ਵੀ। ਮੌਲੀ ਬੱਕਰੀ ਕੋਈ ਨਹੀਂ ਹੈਗੀ। ਤੇ ਆਓ ਪੱਠ,
ਹਾਂ, ਇਹ ਵੀ ਅੱਠ ਦੰਦ ਆ ਜੀ ਬੱਕਰੀ ਇਹ।
ਇਹ ਗੱਬਣ ਹੈਗੀ ਆ, ਗਾਰੰਟੀ ਵੀ ਹੈਗੀ ਇਹਦੀ, ਗਾਰੰਟੀ ਵੀ ਹੈਗੀ ਐ।
ਹਾਂ, ਇਹ ਵੀ ਤਿੰਨ ਮਹੀਨਿਆਂ ਦੀ। ਹਾਂ, ਗਾਰੰਟੀ ਵੀ ਹੈ ਜੀ। ਹਾਂਜੀ ਹਾਂ।
ਆ ਲੈ, ਕੱਦ ਕਾਠ ਪੂਰਾ। ਕਿੰਨੇ ਕੁ ਬੱਕਰੀਆਂ ਰੱਖੀਆਂ ਨੇ ਬਾਈ?
ਬੱਕਰੀਆਂ ਹੈਗੀਆਂ ਨੇ ਜੀ ਚਾਲੀ ਪੰਤਾਲੀ ਬੱਕਰੀਆਂ ਨੇ।
ਚਾਲੀ ਪੰਤਾਲੀ।
ਹਾਂਜੀ।
ਆ ਲਓ। ਦੁੱਧ ਕੀ ਰੁਪਏ ਲੀਟਰ ਪੈਂਦਾ ਬਾਈ?
ਦੁੱਧ ਆਪਣਾ ਜੀ ਪੈਂਤੀ ਤੋਂ ਚਾਲੀ ਪੈਂਦਾ।
ਪੈਂਤੀ ਤੋਂ ਚਾਲੀ ਹੋ ਜਾਂਦਾ, ਪੰਜਾਹ ਲੀਟਰ?
ਹਾਂਜੀ। ਨਹੀਂ ਨਹੀਂ, ਪੰਜਾਹ ਤਾਂ ਕਿੱਥੇ ਜੀ, ਹੁਣ ਤਾਂ ਅੱਜ ਦੇ ਟਾਈਮਾਂ 'ਚ ਤਾਂ ਕਿੱਥੇ ਪੰਜਾਹ,
ਅੱਛਾ, ਪੰਜਾਹ ਕਦੋਂ ਹੁੰਦਾ ਉਹ ਫਿਰ?
ਪੰਜਾਹ ਤਾਂ ਹੁੰਦਾ ਹੀ ਨਹੀਂ, ਵੀਹ ਲੀਟਰ ਹੋ ਜਾਂਦਾ ਗਰਮੀ 'ਚ।
ਵੀਹ ਕੁ ਲੀਟਰ, ਸਹੀ ਗੱਲ, ਪੰਜਾਹ ਵਾਲਾ ਹੋ ਜਾਂਦਾ।
ਹਾਂ, ਪੰਜਾਹ ਤਾਂ ਬਾਹਲਾ ਹੋ ਜਾਂਦਾ।
ਜੇ ਤਾਂ ਬੱਕਰੀਆਂ ਸੌ ਹੋਣ ਫੇਰ ਤਾਂ ਮੰਨੀ ਆ ਨਾ ਪੰਜਾਹ।
ਬਾਕੀ ਇਕੱਠੀਆਂ ਨਹੀਂ ਨਹੀਂ ਸੂੰਦੀਆਂ, ਪੰਜ ਸੱਤ ਬੱਕਰੀਆਂ, ਦਸ ਬੱਕਰੀਆਂ ਸੂੰਦੀਆਂ, ਇਕੱਠੀਆਂ ਨਹੀਂ ਸੂੰਦੀਆਂ।
ਹਾਂ ਠੀਕ ਹੈ, ਜੇ ਇਕੱਠੀਆਂ ਹੋਣ ਫੇਰ ਤਾਂ ਹੋ ਜਾਊਗਾ,
ਹਾਂ ਹਾਂ, ਜੇ ਇਕੱਠੀਆਂ ਸੂਣ ਫਿਰ ਹੋ ਸਕਦਾ।
ਫੇਰ ਹੋ ਸਕਦਾ ਗਾ।
ਹਾਂ, ਉਹ ਵੀ ਵਾਢੀ ਜਾ ਕੇ।
ਠੀਕ ਹੈ, ਹੁਣ ਤਾਂ ਯਾਨੀ ਕਿ ਸੂਣ ਵਾਢੀ ਜਾ ਕੇ ਹੁਣ ਨਹੀਂ।
ਹਾਂ, ਹੁਣ ਤਾਂ ਨਹੀਂ, ਹੁਣ ਤਾਂ ਬੋਹੜ ਬੋਹੜ ਖਾਂਦੀਆਂ ਬੱਕਰੀਆਂ।
ਸਹੀ ਹੈ, ਜਦੋਂ ਗਰਮੀ ਨਾ ਸਰਦੀ, ਮੌਸਮ ਵਧੀਆ ਅੱਠ ਰਹਿ ਜਾਂਦਾ ਨਾ।
ਹੂੰ ਹੂੰ।
ਇਹਦਾ ਹੀ ਪੈਂਹਠ ਹਜ਼ਾਰ ਹੀ ਹੈ।
ਹਾਂ, ਇਹਦਾ ਵੀ ਪੈਂਹਠ ਹਜ਼ਾਰ।
ਸਹੀ ਹੈ। ਇਹਨੇ ਵੀ ਕਦੋਂ ਸੂਣਾ?
ਇਹ ਵੀ ਚਾਰ ਮਹੀਨਿਆਂ ਤੋਂ ਉੱਤੇ ਆ ਜੀ।
ਯਾਨੀ ਕਿ ਸਾਰੇ ਇਕੱਠੀ ਕ੍ਰਾਸ ਹੋਏ ਨੇ।
ਹਾਂ, ਬਸ ਇੱਕ ਦੋ ਬੱਕਰੀਆਂ ਦਾ।
ਠੀਕ, ਨਗ ਲਗਭਗ ਬਾਈ ਦੇ ਸਾਰੇ ਗੱਭਣ ਹੀ ਨੇਗੇ ਨਾ। ਉਹ ਲਈ ਬਈ ਕਾਲੀ ਜੀ ਫੜ ਕੇ ਆਇਓ।
ਹੋਰ ਕੰਮ ਕੀ ਕਰਦਾ ਬਾਈ ਨਾਲ?
ਹੋਰ ਤਾਂ ਖੇਤੀ ਕਰਦੇ ਆਂ ਜੀ।
ਖੇਤੀ ਕਿੰਨੀ ਕੁ?
ਹਾਂ, ਖੇਤੀ ਕਰਦੇ ਆਂ ਦਸ ਬਾਰਾਂ ਕਿੱਲਿਆਂ ਦੀ।
ਦਸ ਬਾਰਾਂ ਕਿੱਲਿਆਂ ਦੀ।
ਹਾਂ,
ਬੱਕਰੀਆਂ ਚਾਰਨ ਵਾਸਤੇ ਕਿੰਨੇ ਬੰਦੇ ਰੱਖੇ ਹੋਣੇ ਫਿਰ?
ਇੱਕੋ ਹੀ ਬੰਦਾ ਜੀ ਆਪਣੇ ਕੋਲ।
ਚਾਰ ਲਿਆਉਂਦਾ ਗਾ।
ਹਾਂ, ਚਾਰ ਲਿਆਉਂਦਾ।
ਠੀਕ ਹੈ।
ਹੂੰ। ਮਾਲ ਊਂ ਇਕੱਠੇ ਕੁੱਠੇ ਵਗ ਜਾਂਦੇ ਆ ਪਿੰਡ 'ਚ, ਦੋ ਤਿੰਨ ਬੰਦੇ ਇਕੱਠੇ ਲੈ ਜਾਂਦੇ ਆ।
ਲੈ ਹੂੰ ਬੱਕਰੀਆਂ ਕਦੋਂ ਕੋ ਤੱਕ ਕੀਤਾ?
ਹੋ ਗਏ ਛੇ ਸੱਤ ਸਾਲ ਹੋ ਗਏ।
ਛੇ ਸੱਤ ਸਾਲ।
ਹਾਂ,
ਉਦੋਂ ਪਹਿਲਾਂ ਘਰੇ ਕੌਣ ਰੱਖਦਾ ਜੀ?
ਕੋਈ ਵੀ ਨਹੀਂ ਸੀ ਰੱਖਦਾ,
ਕਿਹਨੇ ਪਾਇਆ ਇਹ ਸ਼ੌਂਕ?
ਇਹ ਤਾਂ ਮੈਂ ਹੀ ਰੱਖਣ ਲੱਗਿਆ ਜੀ।
ਆਪ ਹੀ ਰੱਖਣ ਲੱਗਾ।
ਹਾਂ, ਪੜਿਆ ਦਸ।
ਠੀਕ ਹੈ। ਪੜ੍ਹੇ ਕਿੰਨਾ ਗਾ? ਦਸ ਫੁੱਟ। ਠੀਕ ਹੈ।
ਪਹਿਲਾਂ ਮੈਂ ਊਂ ਚਾਰ ਕੁ ਸਾਲ ਘਰੇ ਹੀ ਰੱਖੀਆਂ, ਕਿਤੇ ਇੱਕ ਕਿਤੇ ਦੋ, ਵੀ ਹੁਣ ਤਿੰਨ ਕੁ ਸਾਲਾਂ ਦਾ ਬੰਦਾ ਰੱਖਿਆ ਹੋਇਆ।
ਹਾਂ, ਘਰਦਿਆਂ ਨੇ ਨਹੀਂ ਕਿਹਾ ਵੀ ਬੱਕਰੀਆਂ ਰੱਖੀ ਜਾਂਦਾ ਤੂੰ, ਵੀ ਇੰਨੀ ਜ਼ਮੀਨ ਹੈਗੀ, ਪੜ੍ਹ ਲਿਖ ਲੈ ਜਾਂ ਹਨਾ?
ਨਾ ਨਾ, ਕੁਛ ਨਹੀਂ ਕਿਹਾ ਜੀ। ਨਹੀਂ ਨਹੀਂ ਨਹੀਂ, ਨਾ ਕੁਛ ਨਹੀਂ ਕਿਹਾ ਜੀ, ਕੁਛ ਨਹੀਂ ਕਿਹਾ ਜੀ।
ਠੀਕ ਹੈ। ਕਿਹਾ ਹੀ ਨਹੀਂ ਜਮੀ ਵੀ ਰਿਸ਼ਤੇਦਾਰਾਂ ਨੇ ਤਾਂ ਕਿਹਾ ਹੋਊਗਾ
ਨਾ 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 ਨਾ, ਪਹਿਲਾਂ ਮੁਰਗੇ ਮਰਗੇ ਰੱਖਦੇ ਸੀਗੇ, ਉਹ ਕਹਿੰਦੇ ਮੁਰਗੇ ਨਹੀਂ ਰੱਖਣੇ ਵੀ ਬੱਕਰੀਆਂ ਰੱਖ ਲਓ।
ਬੱਕਰੀਆਂ ਰੱਖ ਲਾ।
ਹਾਂ
ਠੀਕ ਹੈ। ਲੈ ਵੀ ਬਾਰਾਂ ਕਿੱਲੇ ਘੱਟੋ ਘੱਟ ਖੇਤੀ ਕਰਦਾ ਬਾਈ, ਜ਼ਮੀਨ ਵੀ ਹੈਗੀ ਹੈ, ਇਹ ਨਹੀਂ ਹੈਗਾ ਸਾਰਾ ਕੁਛ ਹੈਗਾ ਹੈਗਾ, ਫਿਰ ਵੀ ਬੱਕਰੀਆਂ ਰੱਖੀ ਹੋਈਆਂ ਨੇ। ਹੂੰ, ਖੇਤੀ ਨਾਲੋਂ ਵਧੀਆ ਇਹ ਕਿ ਖੇਤੀ ਦੇ ਨਾਲ ਵਧੀਆ?
ਹਾਂ, ਬਸ ਨਹੀਂ, ਖੇਤੀ ਆਪਦੀ ਥਾਂ ਜੀ, ਇਹ ਆਪਦੀ ਥਾਂ।
ਠੀਕ ਹੈ, ਵੀ ਨਾਲ ਨਾਲ ਵਧੀਆ ਬੰਦਾ ਕਰ ਸਕਦਾ ਗਾ।
ਹਾਂ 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 ਹਾਂ, ਕਰ ਸਕਦਾ ਜੀ, ਹਾਂਜੀ।
ਠੀਕ ਹੈ। ਜਿਹੜੇ ਜਿਵੇਂ ਤੁਹਾਡੇ ਤਾਂ ਆਪਦੇ ਖੇਤ ਹੋਣਗੇ, ਦਰਖਤ ਵਗੈਰਾ ਵੀ ਹੁੰਦੇ ਹੋਣਗੇ ਆਪਦੇ।
ਹਾਂ, ਹੁੰਦੇ ਆ, ਜੰਤਰ ਜੁੰਤਰ ਵੀ ਬੀਜ ਲੈਣੇ ਹੈਗੇ।
ਠੀਕ ਹੈ।
ਹੂੰ।
ਆਪ ਖੇਤ ਦੇ ਵਿੱਚ ਚਰਾਈ ਬੀਜਦੇ ਉਹਨੂੰ ਥੋੜ੍ਹੀ ਬਹੁਤੀ ਇਹਨਾਂ ਨੂੰ?
ਨਹੀਂ, ਹੋਰ ਚਰਾਈ ਕੋਈ ਨਹੀਂ, ਨਾ ਕੋਈ ਚਰਾਈ ਨਹੀਂ।
ਇਹਨਾਂ ਨੂੰ ਕੋਈ ਨਹੀਂ ਬੀਜਦੇ ਗੇ? ਹੂੰ, ਮੱਕੀ ਵਗੈਰਾ?
ਨਾ, ਮੱਕੀ ਵੀ ਊਂ ਪਾਉਣੇ ਆ ਜੀ, ਬਸ ਊਂ ਤਾਂ ਮੱਕੀ ਲੈ ਲੂ ਲੈਂਦੇ ਆਂਗੇ।
ਹਾਂ,
ਮੱਕੀ ਦਾ ਊਂ ਤਾਂ ਚਾਰ ਪਾਉਣੇ ਆ, ਚਾਰ ਖਾਂਦੀਆਂ ਨਹੀਂ ਜੀ ਆਪਣੀਆਂ।
ਖਾਂਦੀਆਂ ਨਹੀਂ ਆ, ਬਾਹਰਲੀ ਚਰਾਈ ਤੇ ਨਹੀਂ ਆ,
ਹਾਂ, ਜਿਹੜੀ ਬਾਹਰ ਜਾਂਦੀ ਆ ਉਹ ਚਾਰ ਖਾਂਦੀ ਨਹੀਂ, ਜਿਹੜੀ ਘਰੇ ਖੜੂ ਉਹ ਚਾਰ ਖਾ ਸਕਦੀ ਆ।
ਖਾਂਦੀ ਨਹੀਂ। ਸਹੀ ਗੱਲ ਆ। ਲੈ ਵੀ ਚੰਗੀ ਗੱਲ ਆ। ਠੀਕ ਆ ਵੀਰੇ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
ਠੀਕ ਆ ਜੀ, ਠੀਕ ਆ ਜੀ।
ਬੱਕਰੀਆਂ ਚੰਗੀਆਂ ਨੇ। ਵੱਧੋ ਵੱਧ ਕਿੰਨੇ ਕਿੰਨੇ ਰੁਪਈਏ ਦੀਆਂ ਵੇਚੀਆਂ ਨੇ ਬੱਕਰੀਆਂ ਹੁਣ ਤੱਕ?
ਸੱਠ ਹਜ਼ਾਰ ਦੀ ਵੇਚੀ ਹੈ।
ਵੇਚੀ ਹੋਈ ਸੱਠ ਹਜ਼ਾਰ ਦੀ, ਇਹ ਤੋਂ ਵੱਧ ਤਾਂ ਨਹੀਂ ਵੇਚੀ ਕੋਈ?
ਹਾਂ, ਨਹੀਂ ਇਹ
ਸਹੀ ਗੱਲ ਆ। ਲੈ ਵੀ ਜਿਹੋ ਜਿਹੀ ਬੱਕਰੀ ਹੁੰਦੀ ਉਹੋ ਜਿਹਾ ਮੁੱਲ ਹੋ ਜਾਂਦਾ ਨਾ। ਇਹ ਵੀ ਹਲੇ ਬਾਈ ਨੇ ਆਪਦਾ ਰੇਟ ਦੱਸਿਆਗਾ, ਉਦੋਂ ਗਾਹਾਂ ਲਾਉਣ ਵਾਲੇ ਨੇ ਲਾਉਣਾ ਹੁੰਦਾ ਭਾਈ ਕੀ
ਹਾਂ, ਵਿੱਚ ਪੱਚੀ ਵਾਲੀਆਂ ਵੀ ਹੈਗੀਆਂ, ਉਹਦਾ ਪੱਚੀ ਮੰਗਦੇ ਹਾਂ ਅਸੀਂ, ਇਹਦਾ ਇਹਦਾ ਬਾਈ ਹਜ਼ਾਰ ਰੁਪਇਆ ਮੰਗਦੇ ਹਾਂ।
ਕਿ। ਅੱਛਾ, ਪੱਚੀ ਵਾਲੀਆਂ ਬਾਈ ਵਾਲੀਆਂ ਵੀ ਹੈਗੀਆਂ, ਬਾਕੀ ਅਗਲੇ ਨੇ ਮੁੱਲ ਆਪਦਾ ਲਾਉਣਾ ਨਾ।
ਹਾਂ ਹਾਂ, ਹੈਗੀਆਂ ਜੀ। ਹਾਂ ਹਾਂ, ਚਾਰ ਕੁ ਬੱਕਰੀਆਂ ਜ਼ਿਆਦਾ ਮੁੱਲ ਦੀਆਂ, ਚਾਰ ਪੰਜ ਘੱਟ ਮੁੱਲ ਦੀਆਂ।
ਹਾਂ, ਸਹੀ ਆ।
ਹੂੰ, ਠੀਕ ਹੈ ਜੀ, thank you.
ਠੀਕ ਹੈ ਭਰਾਵਾ, ਬਹੁਤ ਧੰਨਵਾਦ ਹੈ ਨਾ। Okay.